ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਜਿੰਨੇ ਵੀਰ ਵੀਡੀਓ ਦੇਖ ਰਹੇ ਆ। ਅੱਜ ਦੀ ਵੀਡੀਓ ਆਪਾਂ ਸ਼ਕੂਰ ਪਿੰਡ ਤੋਂ ਬਣਾ ਰਹੇ ਆ। ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਸ਼ਕੂਰ, ਮੁੱਦਕੀ ਦੇ ਨੇੜੇ ਆ ਜਾਂਦਾ। ਨੇੜੇ ਦੇ ਪਿੰਡ ਜਿਵੇਂ ਭਾਂਗਰ ਹੋ ਗਿਆ ਤੇ ਹੋਰ ਫਿਰੋਜ਼ਪੁਰ ਜ਼ਿਲ੍ਹੇ ਦੇ ਸਾਰੇ ਪਿੰਡ ਨੇੜੇ ਨੇੜੇ ਰਹਿ ਜਾਂਦੇ ਆ। ਮੁੱਦਕੀ ਦੇ ਕਹਿ ਲਈਏ ਵੀ ਅੱਠ ਨੌ ਕਿਲੋਮੀਟਰ ਦੂਰ ਆ। ਤੇ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਚੈਂਪੀਅਨ ਮੱਝਾਂ ਦਿਖਾਉਣੀਆਂ, ਜਿਹੜੀਆਂ ਤੁਸੀਂ ਸਾਹਮਣੇ ਦੇਖ ਸਕਦੇ ਹੋ। ਇੱਕ ਝੋਟੀ ਬਾਈ ਨੇ ਅੱਜ ਸੇਲ ਕੀਤੀ ਆ, ਜਿਹੜੀ ਧਨੌਲੇ ਮੇਲੇ ਦੀ ਵੀ ਚੈਂਪੀਅਨ ਆ ਤੇ ਬਾਕੀ ਇੱਕ ਦੋ ਮੇਲੇ ਹੋਰ ਵੀ ਇਹ ਲੈ ਕੇ ਗਏ ਆ ਬਾਈ ਤੇ ਉਹ ਵੀ ਜਿੱਤ ਕੇ ਆਈ ਆ। ਤੇ ਬਾਕੀ ਸਾਰੀ ਸਾਰੀ ਡਿਟੇਲ ਬਾਈ ਦੇਊਗਾ ਇਹਦੇ ਬਾਰੇ। ਇੱਕ ਨੀਲੀ ਰਾਵੀ ਦੀ ਆ ਮੀਣੀ ਮੱਝ ਆ, ਬਾਕੀ ਬਾਈ ਕੋਲੇ ਗ੍ਰੇਡਡ ਇੱਕ ਮੱਝ ਆ। ਇੱਧਰ ਦੋ ਬੱਚੇ ਖੜੇ ਆ। ਇੱਕ ਆ ਪੁਰਾਣੀ ਮੱਝ ਦਿਖਾਉਣੀ ਤੁਹਾਨੂੰ, ਜਿਹੜੀ ਆਪਣੇ ਅੰਕਲ ਪੱਪੂ ਸੰਧੂ ਵਾਲੇ ਝੋਟੇ ਦੀ ਸੂਰਜ ਦੀ ਆ। ਵੀਹਵੇਂ ਸੂਏ ਲਈ ਗੱਭਣ ਆ, ਤੁਸੀਂ ਦੇਖ ਸਕਦੇ ਹੋ। ਚੈਂਪੀਅਨ ਮੱਝ ਆ। ਜਿੱਦਾਂ ਮੋਹਰਾ ਨਸਲ 'ਚ ਆਪਣਾ ਖਲੀ ਝੋਟੇ ਨੂੰ ਚੈਂਪੀਅਨ ਮੰਨਿਆ ਗਿਆ, ਉੱਦਾਂ ਇਹਨੂੰ ਨੀਲੀ ਰਾਵੀ 'ਚ ਚੈਂਪੀਅਨ ਜ਼ਿਆਦਾਤਰ ਸਭ ਨੂੰ ਪਤਾ, ਚੰਗੇ ਚੰਗੇ ਬਰੀਡਰਾਂ ਨੂੰ। ਅਤੇ ਇਹ ਮੱਝ ਦੀ ਕੋਈ ਵੀ ਵੀਡੀਓ ਨਹੀਂ ਪਹਿਲਾਂ ਕਿਸੇ ਚੈਨਲ 'ਤੇ ਵੀ ਤੁਸੀਂ ਦੇਖੀ ਹੋਣੀ, ਪਹਿਲੀ ਵਾਰ ਇਹਦੀ ਵੀਡੀਓ ਬਣ ਰਹੀ ਹੈ। ਅਤੇ ਇਹਦੀ ਉਹ ਧੀ ਆ ਜਿਹੜੀ ਸਾਹਮਣੇ ਤੁਸੀਂ ਦੇਖ ਸਕਦੇ ਹੋ, ਜਿਹੜੀ ਚੈਂਪੀਅਨ ਆ। ਇਹਦੇ ਬੱਚੇ ਵੀ ਚੈਂਪੀਅਨ ਬਣਦੇ ਆ। ਇੱਕ ਇਹਦੀ ਧੀ ਆਪਣੇ ਕੋਲੇ ਵੀ ਹੈਗੀ ਆ, ਬਾਈਆਂ ਨੇ ਆਪਾਂ ਨੂੰ ਦਿੱਤੀ। ਅਤੇ ਇੱਕ ਇਹਦਾ ਅੱਜ ਕੱਲ੍ਹ ਕੱਟਾ ਥੋੜ੍ਹੇ ਟਾਈਮ ਤੱਕ ਉਹਦੇ ਸੀਮਨ ਸਟਰਾ ਬਣ ਜਾਣੇ ਆ, ਜਿਹੜਾ ਡਾਇਮੰਡ ਟੂ ਆ। ਡਾਇਮੰਡ ਵਨ ਜਿਹੜਾ ਝੋਟਾ ਹਰੀਕੇ ਵਾਲਾ ਉਹਨਾਂ ਕੋਲੇ ਆ ਉਹਦਾ ਕੱਟਾ। ਵੀਹਵੇਂ ਸੂਏ ਲਈ ਬਾਈ ਦੱਸਦਾ ਗੱਭਣ ਆ। ਮੇਲੇ ਦਾ ਇਹਦਾ ਪਤਾ ਹੀ ਨਹੀਂ ਆ ਕਿੰਨੇ ਕਿੰਨੇ ਜਿੱਤੇ ਆ ਅੱਜ ਤੱਕ। ਦੋ ਹਜ਼ਾਰ ਛੇ ਤੋਂ ਬਾਈ ਦੱਸਦੇ ਸ਼ੁਰੂ ਹੋਈ ਆ ਅਤੇ ਘੱਟੋ ਘੱਟ ਅੱਠ ਦਸ ਸਾਲ ਜਿੰਨਾ ਵੀ ਮੇਲੇ ਲੱਗੇ ਆ ਉਦੋਂ ਤੋਂ ਇਹ ਜਿੱਤਦੀ ਆਈ ਹੈ। ਅਤੇ ਪ੍ਰੋਪਰ ਜਾਣਕਾਰੀ ਲੈ ਕੇ ਬਾਈ ਤੋਂ ਦੱਸਦੇ ਹਾਂ ਤੁਹਾਨੂੰ, ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਕੀ ਜਿਹੜੀ ਤੁਹਾਨੂੰ ਬਾਅਦ 'ਚ ਆਹ ਝੋਟੀ ਦਿਖਾਵਾਂਗੇ ਜਿਹੜੀ ਸੇਲ ਹੋ ਕੇ ਚੱਲੀ ਹੈ, ਚੰਗੇ ਰੇਟ 'ਚ ਸੇਲ ਹੋਈ ਹੈ ਝੋਟੀ। ਕੁਝ ਕੁ ਦਿਨਾਂ ਦੀ ਸੂਈ ਆ, ਮਗਰ ਇਹਦੇ ਕੱਟਾ, ਦੂਜਾ ਸੂਆ ਸੂਈ ਹੈ ਝੋਟੀ। ਕਿਹੜਾ ਤੁਹਾਨੂੰ ਝੋਟੀ ਦਿਖਾ ਦਿੰਦਾ ਮੈਂ ਇਹ ਦੁਬਾਰ ਤੋਂ। ਇਹ ਇਸ ਵਾਰ ਡਰਾਈ ਕੰਪੀਟੀਸ਼ਨ 'ਚ ਚੈਂਪੀਅਨ ਬਣੀ ਹੈ ਧਨੌਲੇ ਮੇਲੇ ਤੋਂ, ਦੇਖ ਸਕਦੇ ਹੋ। ਤੇ ਬਾਕੀ ਡਿਟੇਲ ਬਾਈ ਤੋਂ ਲੈਂਦੇ ਆ, ਕਰਦੇ ਆ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਰੇਸ਼ਮ ਸਿੰਘ, ਪਿੰਡ ਸ਼ਕੂਰ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਹੈ ਵੀਰੇ, ਫੋਨ ਨੰਬਰ ਵੀ ਦੱਸ ਦਿਓ।
ਚੁਰਾਨਵੇਂ ਛੇ ਤੇਤੀ ਅਠਤਾਲੀ ਚਾਰ ਸੌ ਚੌਂਹਠ ਜੀ।
ਬਾਈ ਆਪਾਂ ਨੂੰ ਕਿੰਨੇ ਕੁ ਟਾਈਮ ਦਾ ਸ਼ੌਂਕ ਆ ਨੀਲੀ ਰਾਵੀ ਦਾ?
ਨੀਲੀ ਰਾਵੀ ਦਾ ਜੀ ਦੋ ਹਜ਼ਾਰ ਦੋ ਤੋਂ ਆ ਜੀ ਸ਼ੌਕ ਜੀ।
ਦੋ ਹਜ਼ਾਰ ਦੋ 'ਚ ਮੇਲਿਆਂ 'ਚ ਕਦੋਂ ਕੁ ਜਾਣ ਲੱਗ ਗਏ ਸੀ?
ਮੇਲਿਆਂ 'ਚ ਤਾਂ ਸੱਤ 'ਚ ਗਏ ਸੀ।
ਸੱਤ 'ਚ?
ਹਾਂਜੀ, ਸੱਤ 'ਚ ਲੱਗਿਆ ਜੀ।
ਪਹਿਲਾ ਮੇਲਾ ਸੱਤ 'ਚ ਲੜਿਆ ਹੈ। ਇਹੀ ਮੱਝ ਲੈ ਕੇ ਗਏ ਸੀ?
ਇਹੀ ਲੈ ਕੇ ਗਏ ਸੀਗੇ, ਖੀਰੀ ਝੋਟੀ।
ਅੱਛਾ, ਇਹ ਘਰ ਦੀ ਆ ਆਪਣੇ?
ਘਰ ਦੀ ਹੈ ਜੀ।
ਤੇ ਕਿਹੜੇ ਸਾਹਨ ਦੀ ਹੈ ਬਈ?
ਇਹ ਸੂਰਜ ਦੀ ਧੀ ਹੈ ਜੀ।
ਸੂਰਜ ਦੀ ਆਪਾਂ ਡਾਇਰੈਕਟ ਕ੍ਰਾਸ ਕਰਾ ਕੇ ਲਿਆਂਦੀ ਸੀ ਮੱਝ।
ਹਾਂਜੀ ਹਾਂ, ਡਾਇਰੈਕਟ
ਇਹਦੀ ਮਾਂ ਥੱਲੇ ਕਿੰਨਾ ਕੁ ਦੁੱਧ ਸੀ ਬਈ?
ਸੋਲਾਂ ਲੀਟਰ ਸੀਗਾ ਜੀ।
ਸੋਲਾਂ ਲੀਟਰ ਤੇ ਯਾਨੀ ਕਿ ਨਾਰਮਲ ਸੇਵਾ ਤੇ।
ਹਾਂਜੀ, ਘਰ ਦੀ ਚਵਾਈ ਸੀਗੀ ਉਦੋਂ ਨੋਰਮਲ। ਹਾਂਜੀ ਹਾਂਜੀ।
ਤੇ ਇਹ ਇਹਨੇ ਕਿੰਨਾ ਦਿੱਤਾ ਬਈ ਦੁੱਧ ਪੀਕ ਲੈਵਲ?
ਇਹਨੇ ਅਠਾਰਾਂ ਅਠਾਰਾਂ ਲੀਟਰ ਚਵਾਇਆ ਜੀ।
ਮੇਲੇ 'ਚ ਚਵਾਇਆ ਤੇ ਘਰੇ ਨੌ ਕਿੰਨਾ ਕਰਦੀ ਸੀ?
ਹਾਂਜੀ ਹਾਂਜੀ। ਘਰੇ ਤਾਂ ਵੀਹ ਇੱਕੀ ਵੀਹ ਇੱਕੀ ਕਰ ਜਾਂਦੀ ਹੈ।
ਵੀ ਵੀਹ ਤੋਂ ਪਲੱਸ, ਮੇਲੇ 'ਚ ਫਿਰ ਵੀ ਪਸ਼ੂ ਘੱਟ ਜਾਂਦਾ ਦੁੱਧ ਹਨਾ।
ਹਾਂਜੀ, ਘੱਟ ਜਾਂਦਾ।
ਤੇ ਕਿੰਨ ਕਿੰਨੇ ਸੂਏ ਬਈ ਸੂਪੀ ਇਹ ਆਪਣੇ ਕੋਲ?
ਇਹ ਵੀਹਵੇਂ ਸੂਏ ਸੂਣਾ ਜੀ, ਜਾਣੀ ਦੀ ਗੱਭਣ ਉੱਨੀ ਸੂਏ ਸੂਪੀ ਜੀ।
ਅੱਛਾ, ਉੱਨੀ ਸੂਏ ਸੂਪੀ, ਕਮਾਲ ਦੀ ਗੱਲ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਕਿਹੜੇ ਸਾਹਨ ਤੋਂ ਗੱਭਣ ਅੱਗੇ?
ਹੁਣ ਅਜੂਬੇ ਤੋਂ ਆ ਜੀ।
ਅਜੂਬੇ ਤੋਂ।
ਹਾਂਜੀ।
ਤੇ ਸਾਰੀਆਂ ਕੱਟੇ ਕੱਟੀਆਂ ਸੇਲ ਹੀ ਕਰਤੇ ਫਿਰ?
ਸਾਰੇ ਸੇਲ ਹੀ ਹੈ ਜੀ।
ਇੱਕ ਹੀ ਰੱਖੀ ਹੈ ਨਾ, ਉਹ ਉਹ
ਇੱਕ ਹੀ ਹੈ ਜੀ, ਉਹ ਵੀ ਅੱਜ ਸੇਲ ਹੋ ਗਈ ਜੀ।
ਉਹ ਵੀ ਸੇਲ ਹੋ ਗਈ ਹੈ ਨਾ।
ਹਾਂਜੀ ਹਾਂਜੀ।
ਇਹਨੂੰ ਹੁਣ ਵੀ ਮੰਗਦੇ ਆ ਹਨਾ ਬਾਈ ਤੁਹਾਡੇ ਤੋਂ ਇਹ ਮੱਝ ਨਾ ਹਨਾ, ਪਰ ਵੇਚਣੀ ਨਹੀਂ ਆਪਾਂ ਨਾ।
ਇਹਦੀ ਤਾਂ ਬਹੁਤ ਡਿਮਾਂਡ ਆ ਜੀ। ਹਾਂਜੀ। ਨਾ ਜੀ ਨਾ ਜੀ।
ਠੀਕ ਹੈ ਬਾਈ। ਤੇ ਇਹਦਾ ਆਪਣਾ ਕੋਈ ਸਾਹਣ ਵੀ ਹੁਣ ਕੋਈ ਆ ਰਿਹਾ ਅੱਗੇ, ਕੋਈ ਤਿਆਰ ਹੋਏ ਆ?
ਇਹਦਾ ਬੱਚਾ ਜੀ ਡਾਇਮੰਡ ਵਾਲਾ ਕੋਲੇ, ਡਾਇਮੰਡ ਟੂ ਆ ਜੀ।
ਡਾਇਮੰਡ ਟੂ ਆ ਜਿਹੜਾ। ਠੀਕ ਹੈ ਬਾਈ।
ਹਾਂਜੀ
ਤੇ ਉਹ ਹੈਗਾ ਡਾਇਮੰਡ ਦਾ ਹੀ ਹੈ ਮੇਰੇ ਹਿਸਾਬ ਨਾਲ ਹਨਾ, ਪੇਟੋਂ ਇਹਦੇ ਪੈਦਾ ਹੋਇਆ।
ਹਾਂਜੀ, ਡਾਇਮੰਡ ਦਾ ਜੀ। ਹਾਂਜੀ ਹਾਂਜੀ।
ਤੇ ਤੁਸੀਂ ਮੱਝ ਦੇਖ ਸਕਦੇ ਹੋ। ਬਾਕੀ ਹੁਣ ਤੁਸੀਂ ਇਹਦੀ ਸਿਹਤ ਦੇਖ ਸਕਦੇ ਹੋ ਬਾਈ ਦੀ, ਚੰਗੀ ਸਾਂਭ ਸੰਭਾਲ ਕਰਕੇ ਵੀਹਵੇਂ ਸੂਏ ਲਈ ਹੁਣ ਗੱਭਣ। ਤੇ ਬਈ ਇਹਦੇ ਕਹਿ ਲਈਏ ਆਪਾਂ ਨਾਮ ਛੇ ਸੱਤ ਤੋਂ ਸ਼ੁਰੂ ਹੋਈ ਦੱਸਿਆ ਤੁਸੀਂ, ਤੇ ਮਿਲਕ ਬਿਊਟੀ ਕੰਪੀਟੀਸ਼ਨ ਵੀ ਲੜਿਆ ਤੇ ਦੂਜਾ ਮਿਲਕਿੰਗ ਦਾ ਵੀ ਲੜਿਆ ਹਨਾ, ਬਿਊਟੀ ਕੰਪੀਟੀਸ਼ਨ ਵੀ, ਜਾਣੀ ਕਿ ਕਿਸੇ ਚੀਜ਼ 'ਚ ਸ਼ੱਕ ਨਹੀਂ ਕਹਿ ਸਕਦੇ ਆਪਾਂ ਹਨਾ, ਵੀ ਬਰੀਡ 'ਚ ਵੀ ਪੂਰੀ ਆ ਤੇ ਮਿਲਕ 'ਚ ਵੀ ਹਨਾ।
ਸੱਤ ਤੋਂ ਸੱਤ ਜੀ। ਹਾਂਜੀ ਹਾਂਜੀ, ਮਿਲਕਿੰਗ ਜੀ ਤੇ ਬਿਊਟੀ ਜੀ। ਹਾਂਜੀ। ਨਾ ਜੀ ਨਾ ਜੀ ਨਾ ਜੀ। ਹਾਂਜੀ, ਫੁੱਲਾਂ ਦਾ ਤਾਂ ਝੋਲਾ ਭਰਿਆ ਪਿਆ ਜੀ।
ਅੱਛਾ, ਵੀ ਅੱਗੇ ਵੀ ਬਾਈ ਨੇ ਦੱਸਿਆ ਦੋ ਮੰਜਿਆਂ ਤੇ ਇਹਦੀਆਂ ਟਰਾਫੀਆਂ ਦੇ ਸਰਟੀਫਿਕੇਟ ਆਉਂਦੇ ਜੇ ਹਨਾ, ਵੀ ਨਾਮੀ ਮੱਝ ਆ ਇਹ
ਹਾਂਜੀ ਹਾਂਜੀ ਹਾਂਜੀ, ਆਉਂਦੇ ਆ ਜੀ, ਆਉਂਦੇ ਆ। ਹਾਂਜੀ, ਤੇ ਬਾਕੀ ਗੱਲ ਜੀ, ਜਿਵੇਂ YouTube ਤੇ ਅੱਜ ਪਹਿਲੀ ਵਾਰੀ ਹੈ ਜੀ।
ਪਹਿਲੀ ਵਾਰ। ਬਾਕੀ ਇੱਕ ਗੱਲ ਹੋਰ ਆ ਬਾਈ, ਜੇ ਇਹ ਮੱਝ ਬਾਰੇ ਗੱਲਾਂ ਕਰੀਏ ਕਿ ਆਪਾਂ ਸਾਰੀ ਦਿਹਾੜੀ ਗੱਲਾਂ ਕਰੀ ਜਾਈਏ ਹਨਾ, ਇਹਦੀਆਂ ਮੁੱਕਣੀਆਂ ਨਹੀਂ ਗੱਲਾਂ ਮੇਰੇ ਹਿਸਾਬ ਨਾਲ।
ਹਾਂਜੀ, ਸਾਰੀ ਦਿਹਾੜੀ ਕਰੀ ਜਾਈਏ, ਨਹੀਂ ਮੁੱਕਣੀ ਜੀ।
ਤੇ ਬਾਕੀ ਤੁਸੀਂ ਫੇਸ ਦੇਖ ਸਕਦੇ ਹੋ ਮੱਝ ਦਾ। ਹੁਣ ਸਾਰੇ ਹੀ ਇਹਨੂੰ ਚੰਗੇ ਚੰਗੇ ਬਰੀਡਰ ਜਾਣਦੇ ਆ, ਪਰ ਜਿਹੜੇ ਨਵੇਂ ਵੀਰ ਆ ਸ਼ੌਂਕ ਰੱਖਦੇ ਆ ਨੀਲੀ ਰਾਵੀ ਦਾ, ਉਹਨਾਂ ਦੇ ਧਿਆਨ 'ਚ ਨਹੀਂ ਗੀ ਇਹ ਮੱਝ ਮੇਰੇ ਹਿਸਾਬ ਨਾਲ। ਤੇ ਪਰ ਜਿਹੜੇ ਨੀਲੀ ਰਾਵੀ ਦੇ ਪੁਰਾਣੇ ਬਰੀਡਰ ਆ ਉਹ ਸਾਰੇ ਹੀ ਜਾਣਦੇ। ਮੇਰਾ ਖਿਆਲ ਪਹਿਲਾ ਪਹਿਲੀ ਵਾਰੀ ਕੰਪੀਟੀਸ਼ਨ ਵੀ ਮੈਨੂੰ ਮੈਨੂੰ ਲੱਗਦਾ ਅੰਕਲ ਪੱਪੂ ਸੰਧੂ ਹੀ ਲੈ ਕੇ ਗਏ ਸੀ ਹਨਾ।
ਹਾਂਜੀ, ਪੱਪੂ ਸੰਧੂ ਲੈ ਕੇ ਗਏ ਸੀ।
ਕਿਹੜਾ ਮੇਲਾ ਸੀ ਬਈ ਉਹ?
ਉਹ ਇੱਥੇ ਯੂਨੀਵਰਸਿਟੀ 'ਚ ਲੱਗਾ ਸੀ ਲੁਧਿਆਣੇ।
ਲੁਧਿਆਣੇ ਉਹ ਪਹਿਲਾ ਲੜਿਆ ਹਨਾ।
ਹਾਂਜੀ, ਉਹ ਪਹਿਲਾ ਜੀ।
ਠੀਕ ਹੈ ਬਈ।
ਦੂਜਾ ਬੱਦੋਵਾਲ ਸੀਗਾ ਜੀ, ਤੀਜਾ ਫਿਰ ਇੱਥੇ ਜਗਰਾਵੀਆਂ ਵਾਲੇ।
ਅੱਛਾ ਅੱਛਾ। ਮੈਨੂੰ ਲੱਗਦਾ ਵੀ ਮੁੱਖ ਮੰਤਰੀ ਆਪਣੇ ਪੰਜਾਬ ਦੇ ਉਹਨਾਂ ਨੇ ਵੀ ਸਨਮਾਨਿਤ ਕੀਤਾ ਸੀ ਹਨਾ,
ਇਹ ਸਨਮਾਨਿਤ ਕੀਤਾ ਸੀ ਚੱਪੜ ਚਿੜੀ ਪੱਚੀ ਹਜ਼ਾਰ ਰੁਪਏ ਪ੍ਰਕਾਸ਼ ਸਿੰਘ ਬਾਦਲ ਜੀ।
ਸੁਖਬੀਰ ਬਾਦਲ ਸਾਹਿਬ ਨੇ। ਠੀਕ ਹੈ ਬਈ, ਠੀਕ ਹੈ।
ਹਾਂਜੀ।
ਤੇ ਤੁਸੀਂ ਦੇਖ ਸਕਦੇ ਹੋ, ਮੇਰਾ ਖਿਆਲ ਹੁਣ ਤਿੰਨ ਥਣ ਚੱਲਦੇ ਆ ਬਈ ਇਹਦੇ,
ਅਸਲ ਤਾਂ ਸਹੀ ਤਾਂ ਇੱਕ ਹੀ ਹੈ ਜੀ।
ਇੱਕ ਹੀ ਚੱਲਦਾ?
ਹਾਂਜੀ, ਪੂਰਾ ਜਿਹੜਾ
ਇੱਧਰ ਨੂੰ ਹਟਾਈ ਹੈ ਬਈ ਇਹਨੂੰ।
ਹਜੇ ਵੀ ਸੱਤ ਕਿੱਲੋ ਦੁੱਧ ਹੈਗਾ ਜੀ ਡੰਗ ਦਾ।
ਅੱਛਾ, ਇੱਕ ਡੰਗ ਮਿਲਦੀ ਹੈ, ਵੇਖ ਸਕਦੇ ਹੋ ਸੱਤ ਕਿੱਲੋ ਦੁੱਧ ਆ ਬਾਈ ਦਾ, ਮਗਰਲਾ ਹੀ ਚੱਲਦਾ ਹੈ ਬਾਈ।
ਹਾਂਜੀ, ਇੱਕ ਡੰਗ ਮਿਲਦੀ ਹੈ। ਹਾਂ, ਆਹ ਇੱਕ ਹੀ ਚੱਲਦਾ ਜੀ ਬਸ। ਦੂਜੇ ਦਾ ਐਵੇਂ ਮਾੜੇ ਮਾੜੇ ਆ ਜੀ, ਉਸੇ 'ਚੋਂ ਹੀ ਦੁੱਧ ਆਉਂਦਾ ਫੁੱਲ ਜੀ।
ਠੀਕ ਹੈ ਬਾਈ, ਠੀਕ ਹੈ ਬਾਈ। ਦੇਖ ਸਕਦੇ ਹੋ ਤੁਸੀਂ ਥਣ ਬਾਈ ਦਾ ਅੱਧਾ ਇੱਕ ਹੀ ਚੱਲਦਾ।
ਵੇਖ ਲਓ ਢਾਂਚਾ ਇਹਦੀ। ਜਿਹੜੀ ਕੱਟੀ ਬਈ ਤੁਸੀਂ ਦਿੱਤੀ ਉਹ ਦੂਜੀ ਝੋਟੀ ਤੋਂ ਆਪਣੀ ਜਿਹੜੀ ਸੇਲ ਕਰਨੀ ਵੱਡੀ, ਉਹ ਵੀ ਐਂ ਹੀ ਬਣੀ ਆਉਂਦੀ ਆ ਵੀ ਥਣ ਉਹਦਾ ਆਹ ਚੀਜ਼ ਆ ਮਾਂ ਵਾਲਾ।
ਹਾਂਜੀ, ਆਹੀ ਚੀਜ਼ ਆ ਜੀ।
ਤੇ ਬਾਕੀ ਬਈ ਜਿਹੜੀ ਆ ਝੋਟੀ ਅੱਜ ਸੇਲ ਹੋ ਕੇ ਕਿੱਥੇ ਚੱਲੀ ਆ ਆਪਣੀ?
ਇਹ ਬਟਾਲੇ ਚੱਲੀ ਹੈ ਜੀ, ਮਾਝੇ ਚੱਲੀ।
ਬਟਾਲੇ ਹੈ, ਮਾਝੇ ਚੱਲੀ ਹੈ। ਤੇ ਇਹਦੀ ਕੀ ਡਿਟੇਲ ਬਾਈ, ਕਿੰਨੇ ਮੇਲੇ ਇਹ ਜਾਣੀ ਕਿ ਲੜੀ ਆ ਹੁਣ ਤੱਕ?
ਇਹ ਦੋ ਮੇਲੇ ਲੜੀ ਆ ਜੀ, ਦੋਵਾਂ ਚੋਂ ਫਸਟ ਆਈ।
ਅੱਛਾ, ਵੀ ਦੋਨਾਂ ਜੀ।
ਦੋ ਦੰਦ ਚ ਆਈ ਆ ਜੀ ਧਨੌਲੇ।
ਅੱਛਾ, ਦੋ ਦੰਦ ਪਹਿਲਾਂ ਲੜਿਆ, ਉਹ ਚ ਚੈਂਪੀਅਨ ਬਣੀ ਹੈ ਨਾ।
ਹਾਂਜੀ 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 ਤੇ ਐਤਕੀ ਦੁੱਧੋਂ ਸੁੱਕੀਆਂ ਚ ਪਹਿਲੇ ਤੇ ਆਈ।
ਅੱਛਾ, ਡਰਾਈ ਕੰਪੀਟੀਸ਼ਨ ਹੈ ਕੀ ਨੀਲੀ ਰਾਵੀ ਦਾ।
ਹਾਂਜੀ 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 ਇਹ ਆਪ ਇਹ ਬਿੱਲੇ ਦੀ ਆ ਜੀ।
ਤੇ ਤੁਸੀਂ ਦੇਖ ਸਕਦੇ ਬਿੱਲੇ ਨੇਤਰ ਦੀ ਮੱਝ ਆਪਣੇ ਵਾਲੀ ਦੀ ਵੱਡੀ ਦੀ ਹੈ ਨਾ।
ਹਾਂਜੀ ਹਾਂਜੀ
ਥਣ ਦੇਖ ਸਕਦੇ ਹੋ, ਫੇਸ ਦੇਖ ਸਕਦੇ ਹੋ, ਢਾਂਚਾ ਤੁਸੀਂ ਬੈਕ ਸਾਈਡ ਤੇ ਦੇਖ ਸਕਦੇ ਹੋ। ਦੂਜਾ ਸੂਆ ਬਾਈ, ਮੂੰਹੋਂ ਕਿਵੇਂ ਦੰਦਾਂ 'ਚ ਰਲ ਗਈ?
ਹਾਂਜੀ ਦੂਜਾ ਦੰਦਾਂ 'ਚ ਤਾਂ ਰਲੀ ਹੋਊ।
ਠੀਕ ਹੈ। ਕੱਟਾ ਬਈ ਕਿਹੜੇ ਦਾ ਇਹ?
ਕੱਟਾ ਡਾਇਮੰਡ ਦਾ ਜੀ।
ਡਾਇਮੰਡ ਦਾ, ਹਰੀਕੇ ਵਾਲੇ ਦਾ ਦੇਖ ਸਕਦੇ ਹੋ ਕੱਟਾ। ਤੇ ਬਟਾਲੇ ਚੱਲੀ ਆ ਸੇਲ ਹੋ ਕੇ, ਦੇਖ ਸਕਦੇ ਹੋ। ਦੂਜਾ ਸੂਆ, ਥਣ ਲੇਵਾ ਦੂਸਰੀ ਸਾਈਡ ਤੇ ਦੇਖ ਸਕਦੇ ਹੋ। ਬਿਊਟੀ ਕੰਪੀਟੀਸ਼ਨ ਵਾਲੀ ਆ ਇਹ। ਸੁੱਖ ਨਾਲ ਮੈਨੂੰ ਲੱਗਦਾ ਗਾਂਹ ਪੀ ਡੀ ਐਫ ਦਾ ਮੇਲਾ, ਉੱਥੇ ਵੀ ਤੁਹਾਨੂੰ ਦੇਖਣ ਨੂੰ ਮਿਲੂਗੀ ਇਹ ਝੋਟੀ। ਫੇਸ ਦੇਖ ਸਕਦੇ ਹੋ। ਜਿਹੜੀ ਆਹ ਝੋਟੀ ਬਈ, ਇਹ ਕਿਹੜੇ ਸਾਂ ਦੀ ਹੈ?
ਇਹ ਵੀ ਬਿੱਲੇ ਦੀ ਆ ਜੀ।
ਇਹ ਨਿੱਤ ਬਿੱਲੇ ਨੇਤਰ ਦੀ ਹੈ।
ਹਾਂਜੀ, ਬਿੱਲੇ ਨੇਤਰ ਦੀ।
ਇਹ ਆਪਾਂ ਖਰੀਦੀ ਹੈ ਕਿ ਘਰ ਦੀ ਕਿ ਮੱਝ?
ਨਹੀਂ, ਘਰ ਦੀ ਇਹ ਮੱਝ ਦੀ ਹੈ ਜੀ।
ਉਹ ਮੱਝ ਦੀ ਹੈ, ਠੀਕ ਹੈ।
ਹਾਂਜੀ, ਉਹ ਹੈਗੀ ਆ ਜੀ ਝੋਟੀ ਜਿਹੜੀ ਘਮਿਆਰੇ ਵਾਲਿਆਂ ਕੋਲੇ ਨੀ, ਵਾਂਦਰਾਂ ਵਾਲੀ ਮੱਝ, ਉਹਦੀ ਝੋਟੀ ਹੈ ਜੀ।
ਅੱਛਾ ਅੱਛਾ, ਉਹਦੀ ਕੱਟੀ ਹੈ, ਠੀਕ ਹੈ ਬਈ। ਤੇ ਇਹਨੇ ਪਹਿਲਾ ਸੂਏ ਸੂਈ ਹੈ ਬਈ ਇਹ?
ਕਿਹੜੀ?
ਇਹ ਆ ਝੋਟੀ ਮੀਣੀ, ਇਹਨੇ ਕਿੰਨਾ ਕੁ ਦੁੱਧ ਦਿੱਤਾ ਬਈ?
ਇਹ ਪਹਿਲਾ ਹੀ ਪਹਿਲਾ ਹੀ। ਇਹਨੇ ਵੀ ਤੇਰਾਂ ਕਿਲੋ ਦਿੱਤਾ ਜੀ।
ਤੇਰਾਂ ਕਿੱਲੋ ਦਿੱਤਾ।
ਹਾਂਜੀ, ਉਹਨੇ ਵੀ ਪਹਿਲੇ ਹੀ ਤੇਰਾਂ ਹੀ ਦਿੱਤੀ ਆ।
ਉਹਨੇ ਆਪਣੀ ਨੇ ਝੋਟੀ ਨੇ ਪਹਿਲੇ ਸੂਏ। ਹੁਣ ਕਿੰਨੇ ਦੁੱਧ ਤੇ ਚੱਲਦੀ ਹੈ, ਕਿੰਨੇ ਦਿਨਾਂ ਦੀ ਸੂਈ ਹੈ?
ਬਸ ਇੱਥੇ ਹੀ ਆ ਤੇ ਅੱਜ ਹੀ ਨਾੜੂਆ ਟੁੱਟਿਆ ਜੀ ਕੱਟੇ ਦਾ। ਐਸੇ ਦਾ ਅੱਠ ਦਸ ਦਿਨ ਹੋ ਗਏ ਜੀ।
ਅੱਛਾ, ਯਾਨੀ ਕਿ ਅੱਠ ਦਸ ਦਿਨ ਹੋ ਗਏ ਹੋਣਗੇ ਤੇ ਬਾਰਾਂ ਤੇਰਾਂ ਤੇ ਚੱਲੀ ਜਾਂਦੀ ਹੈ ਹਨਾ।
ਹਾਂਜੀ ਹਾਂਜੀ
ਯਾਨੀ ਪੰਤਾਲੀ ਦਿਨ ਚ ਮੱਝ ਦੁੱਧ ਵੱਧਦੀ ਹੈ, ਯਾਨੀ ਕਿ ਤੁਹਾਡੀ ਉਮੀਦ ਨਾਲ ਕਿੰਨਾ ਦੁੱਧ ਕਰ ਜੂ?
ਹਾਂਜੀ ਹਾਂਜੀ ਸਾਡੀ ਉਮੀਦ ਨਾਲ ਤਾਂ ਚਾਹੀਦਾ ਜੀ ਸਤਾਰਾਂ ਅਠਾਰਾਂ।
ਸਤਾਰਾਂ ਅਠਾਰਾਂ, ਸਹੀ ਹੈ ਬਈ।
ਹਾਂਜੀ ਹਾਂਜੀ।
ਤੇ ਦੇਖ ਸਕਦੇ ਹੋ ਤੁਹਾਨੂੰ ਇਹ ਛੁਪੇ ਹੋਏ ਹੀਰੇ ਦਿਖਾਏ ਆ ਤੁਹਾਨੂੰ, ਚਿੱਟਾ ਸੋਨਾ ਜਿਹਨੂੰ ਕਹਿ ਲਈਏ ਅੱਜ। ਤੇ ਦੁਬਾਰਾ ਤੋਂ ਫੇਰ ਆਪਾਂ ਉਹ ਮੱਝ ਤੁਹਾਨੂੰ ਦਿਖਾ ਦਿੰਨੇ ਆ। ਕਮਾਲ ਦੀ ਮੱਝ ਆ। ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਜਿਵੇਂ ਮੋਹਰਾ 'ਚ ਖਲੀ ਨੂੰ ਚੈਂਪੀਅਨ ਮੰਨਦੇ ਆ, ਤੇ ਉੱਦਾਂ ਹੀ ਆਹ ਮੱਝ ਚੈਂਪੀਅਨ ਆ। ਜਿੰਨੇ ਵੀ ਮੇਲਿਆਂ 'ਚ ਗਈ ਹੈ ਜਿੱਤ ਕੇ ਆਈ ਹੈ, ਕੋਈ ਕਿਸੇ ਮੇਲੇ ਤੋਂ ਇਹ ਖਾਲੀ ਨਹੀਂ ਮੁੜੀ। ਦੁੱਧ ਵੀ ਚਵਾਇਆ ਨੇ, ਮਿਲਕ ਬਿਊਟੀ ਕੰਪੀਟੀਸ਼ਨ ਵੀ ਲੜੇ ਆ। ਬਾਕੀ ਤੁਸੀਂ ਦੇਖ ਸਕਦੇ ਹੋ, ਮੈਨੂੰ ਮੇਰੇ ਖਿਆਲ 'ਚ ਇੱਕ ਦੋ ਮੱਝਾਂ ਹੀ ਪੱਪੂ ਸੰਧੂ ਵਾਲੇ ਜਿਹੜੇ ਅੰਕਲ ਦੇ ਝੋਟੇ ਦੀਆਂ ਰਹਿ ਗਈਆਂ ਹੋਣੀਆਂ, ਜਿੱਥੋਂ ਬਲੱਡ ਲਾਈਨ ਮੇਨ ਆਪਣੇ ਪੰਜਾਬ 'ਚ ਚੱਲਦੀ ਆ ਫਿਰੋਜ਼ਪੁਰ ਵਾਲੀ। ਉਹ ਇਹ ਵੀ ਮੱਝ ਉਸੇ ਝੋਟੇ ਦੀ ਆ, ਤੁਸੀਂ ਦੇਖ ਸਕਦੇ ਹੋ। ਦੁਬਾਰਾ ਤੋਂ ਪਹਿਲੀ ਵਾਰ ਕੈਮਰੇ 'ਤੇ ਆਈ ਹੈ, ਅੱਜ ਤੁਹਾਨੂੰ ਦਿਖਾਈ ਹੈ। ਤੇ ਬਾਕੀ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।